ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਰਗਾੜੀ, ਇਹਨੂੰ ਤਹਿਸੀਲ ਜੈਤੋ ਪੈਂਦੀ ਹੈ ਤੇ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਹਾਈਵੇ ਦੇ ਉੱਤੇ ਆਉਂਦਾ ਦੋਸਤੋ, ਜਦੋਂ ਆਪਾਂ ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ ਹੋ ਕੇ, ਤੇ ਬਰਗਾੜੀ ਦੇ ਵਿੱਚੋਂ ਰਣ ਸਿੰਘ ਵਾਲਾ ਰੋਡ ਹੈ, ਰਣ ਸਿੰਘ ਵਾਲੇ ਪਿੰਡ ਨੂੰ ਇੱਕ ਸੜਕ ਨਿਕਲਦੀ ਹੈ ਤੇ ਉਸ ਸੜਕ ਤੇ ਇਸ ਵੀਰ ਦਾ ਘਰ ਹੈ ਜਿੱਥੇ ਮੈਂ ਵੀਡੀਓ ਬਣਾ ਰਿਹਾ। ਤੁਸੀਂ ਕੈਮਰੇ ਦੀ ਨਿਗਾਹ 'ਚ ਜਿੰਨੇ ਪਸ਼ੂ ਦੇਖ ਰਹੇ ਹੋ, ਜਿੰਨੇ ਨਗ ਇਸ ਟਾਈਮ ਸਕਰੀਨ ਉੱਤੇ ਦਿਸਦੇ ਆ ਜਾਂ ਇਸ ਘਰ 'ਚ ਮੌਜੂਦ ਆ, ਸਾਰੇ ਦੇ ਸਾਰੇ ਫੋਰ ਸੇਲ ਹੈ, ਵਿਕਾਊ ਆ। ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ, ਬਰੀਫਲੀ ਜਾਣਕਾਰੀ ਹੋਊਗੀ, ਕਿਉਂਕਿ ਇੰਨੇ ਨਗ ਜਦੋਂ ਕੋਈ ਭਰਾ ਵੇਚਦਾ ਤਾਂ ਬਿਨਾਂ ਸ਼ੱਕ ਉਹ ਕਈ ਵਾਰ ਕੀਮਤਾਂ ਨਹੀਂ ਤੈਅ ਕੀਤੀਆਂ ਹੁੰਦੀਆਂ ਵੀ ਕਿਹੜੇ ਪਸ਼ੂ ਦੀ ਕੀ ਡਿਮਾਂਡ ਆਪਾਂ ਰੱਖਣੀ ਹੈ, ਤਾਂ ਉਹਦੇ ਲਈ ਜ਼ਰੂਰੀ ਹੋਊਗਾ ਵੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੂਗਾ ਉਹ ਆ ਕੇ ਦੇਖੂਗਾ। ਇਹ ਸ਼ੁਰੂ 'ਚ ਗੱਲ ਇਸ ਕਰਕੇ ਵੀ ਐਡ ਕਰ ਦਿੰਦਾ ਹੁੰਦਾ ਵੀ ਕਈ ਭਰਾ ਰੇਟ ਕਰਕੇ ਵੀਡੀਓ ਦੇਖਦੇ ਆ, ਪਰ ਮਜਬੂਰੀ ਕਈ ਥਾਵਾਂ ਤੇ ਇਦਾਂ ਦੀ ਹੁੰਦੀ ਆ ਵੀ ਜਿਹੜੇ ਘਰੇਲੂ ਵੀਰ ਆ ਉਹਨਾਂ ਕੋਲੋਂ ਕੀਮਤ ਜਿਹੜੀ ਉਹ ਵੀਡੀਓ ਦੇ ਵਿੱਚ ਕਰਾਉਣੀ ਔਖਾ ਹੋ ਜਾਂਦਾ ਕੰਮ, ਕਿਉਂਕਿ ਹਜੇ ਪਰਿਵਾਰ ਨੇ ਕਈ ਵਾਰ ਰਾਏ ਨਹੀਂ ਕੀਤੀ ਹੁੰਦੀ। ਸੌਦੇ ਸਾਰੇ ਪਸ਼ੂਆਂ ਦੇ ਹੁੰਦੇ ਆ, ਜਿਹੜੇ ਵੀਡੀਓ ਪਾਉਣੇ ਆ 90% ਮੈਂ ਮੰਨਦਾ ਵੀ ਪਸ਼ੂ ਵਿਕ ਜਾਂਦੇ ਆ। ਸੋ ਭਰਾ ਆ ਕੇ ਦੇਖਦੇ ਆ, ਆਪਦੀ ਤਸੱਲੀ ਕਰਦੇ ਆ। ਸੋ ਅੱਜ ਦੀ ਵੀਡੀਓ 'ਚ ਬਹੁਤ ਸੋਹਣੀਆਂ ਮੱਝਾਂ ਦਿਖਾਊਂਗਾ। ਜਿਵੇਂ ਹੁਣ ਇਹ ਝੋਟੀ ਤੁਸੀਂ ਦੇਖੋ, ਤਾਜੀ ਸੂਈ ਵੀ ਹੈ, ਚੰਗੇ ਦੁੱਧ ਤੇ ਚੱਲਦੀ ਹੈ। ਚਾਰ ਮੱਝਾਂ ਇੱਥੇ ਸੱਜਰ ਹੈ, ਇਹ ਤੋਂ ਬਿਨਾਂ ਤਿੰਨ ਪੰਜ ਦੇ ਆਸ-ਪਾਸ ਮੱਝਾਂ ਜਿਹੜੀਆਂ ਉਹ ਤੋਕੜ ਜਾਂ ਤੋਕੜ ਗੱਭਣ ਮੱਝਾਂ ਵੀ ਉਹਨਾਂ ਦੇ ਵਿੱਚ ਹੈ। ਸੋ ਇਹ ਸਾਰੇ ਪਸ਼ੂ ਤੁਹਾਨੂੰ ਦਿਖਾਉਣੇ ਆ ਦੋਸਤੋ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਜਿਹਨੂੰ ਇਹਨਾਂ ਚੋਂ ਜਿਹੜਾ ਨਗ ਚੰਗਾ ਲੱਗੂਗਾ ਤੁਸੀਂ ਤਸੱਲੀ ਕਰ ਸਕਦੇ ਹੋ, ਆ ਕੇ ਦੇਖਣਾ ਤੁਹਾਡਾ ਹੱਕ ਹੈ। ਸ਼ੁਰੂਆਤ ਇਸ ਝੋਟੀ ਤੋਂ ਕਰਾਂਗੇ, ਬਾਈ ਨੂੰ ਆਪਾਂ ਮਿਲਦੇ ਆਂ ਤੇ ਇਹਨਾਂ ਸੰਬੰਧੀ ਗੱਲਬਾਤ ਕਰਦੇ ਆਂ। ਜਿੰਨੇ ਪਸ਼ੂ ਘਰ 'ਚ ਹੈ A to Z for sale ਹੈ, ਵਿਕਾਊ ਹੈ। ਬਾਈ ਸਤਿ ਸ੍ਰੀ ਅਕਾਲ।
ਜਗਜੀਤ ਵੀਰੇ ਸਤਿ ਸ੍ਰੀ ਅਕਾਲ।
ਨਾਮ ਆਪਣਾ ਦੱਸ ਦਿਓ ਬਾਈ।
ਕੁਲਵਿੰਦਰ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ। ਕੁਲਵਿੰਦਰ ਬਾਈ, ਮੈਂ ਪਸ਼ੂ ਦੇਖ ਰਿਹਾ ਤੇ ਬੜੇ ਸ਼ੌਂਕ ਨਾਲ ਸਾਂਭੇ ਆ, ਜਾਣੀ ਥਣ ਹਵਾਨੇ ਵਾਲੇ ਪੱਖ ਤੋਂ ਜਿਹੜੀਆਂ ਸੱਜਰਾਂ ਬੜੀਆਂ ਚੰਗੀਆਂ ਦਿਸਦੀਆਂ।
ਜੀ ਜੀ ਵੀਰ।
ਇੰਨੇ ਵਧੀਆ ਤਿਆਰ ਕਰਕੇ ਸਾਰੇ ਵੇਚ ਦੇਣੇ ਆ, ਰੀਜਨ ਕੀ ਹੈ?
ਹਾਂਜੀ। ਰੀਜਨ ਇੱਕ ਤਾਂ ਮੈਂ ਬਾਹਰ ਜਾਣਾ ਜੀ।
ਠੀਕ ਹੈ, ਤੁਸੀਂ ਬਾਹਰ ਚਲੇ ਜਾਣਾ।
ਹਾਂ, ਬਾਹਰ ਚਲੇ ਜਾਣਾ, ਮਗਰ ਇਕੱਲੀ ਮੈਡਮ ਰਹਿ ਗਈ, ਉਹਨਾਂ ਦੇ ਗੁੱਟਾਂ ਦੀ ਪ੍ਰੋਬਲਮ ਕਰਕੇ।
ਅੱਛਾ, ਇਕੱਲੇ ਦੇ ਤਾਂ ਸੰਭਾਲਣਾ ਔਖਾ ਹੋ ਜਾਂਦਾ ਪਸ਼ੂਆਂ ਦਾ ਕੰਮ, ਫਿਰ ਬੱਚੇ ਵੀ ਨਾਲ ਪੜ੍ਹਦੇ ਹੋਣਗੇ?
ਹਾਂਜੀ ਹਾਂਜੀ, ਬੱਚੇ ਪੜ੍ਹਦੇ ਜੀ।
ਠੀਕ ਹੈ, ਫਿਰ ਸਾਰੇ ਪਸ਼ੂ ਆਪਾਂ ਸੇਲ ਕਰ ਦਿਆਂਗੇ।
ਜੀ।
ਅੱਛਾ, ਇੱਕ ਚੀਜ਼ ਹੋਰ ਦਿਮਾਗ 'ਚ ਆਉਂਦੀ ਹੈ, ਬਾਈ ਚਾਂਸ ਕੋਈ ਨੇੜੇ ਦਾ ਵੀਰ ਦੁੱਧ ਦਾ ਕੰਮ ਕਰਨਾ ਚਾਹੁੰਦਾ, ਕਈਆਂ ਕੋਲ ਜਗ੍ਹਾ ਦੀ ਦਿੱਕਤ ਹੁੰਦੀ ਹੈ, ਜੇ ਉਹ ਸਾਰੇ ਪਸ਼ੂ ਤੇ ਜਗ੍ਹਾ ਵੀ ਵਿੱਚ ਠੇਕੇ ਤੇ ਜਾਂ ਕਿਰਾਏ ਤੇ ਲੈਣੀ ਚਾਹਵੇ, ਉਵੇਂ ਵੀ ਦੇ ਦਿਆਂਗੇ?
ਜੀ। ਹਾਂ, ਉਹ ਵੀ ਆਪਾਂ ਦੇ ਸਕਦੇ ਹਾਂ ਜੀ।
ਉਵੇਂ ਵੀ ਦੇ ਦਿਆਂਗੇ।
ਹਾਂਜੀ, ਕਿਸੇ ਨੇ ਇੱਥੇ ਕੰਮ ਕਰਨਾ ਨਾ, ਤੇ ਉਹ ਕਰ ਸਕਦਾ ਇੱਥੇ।
ਪਸ਼ੂ ਸਹੀ ਹੈ, ਉਹ ਕਰ ਸਕਦਾ ਹੈ।
ਹਾਂਜੀ।
ਬਾਈ ਚਾਂਸ ਕਿਸੇ ਨੇ ਪਸ਼ੂ ਨਹੀਂ ਲੈਣੇ, ਜਗ੍ਹਾ ਕਿਰਾਏ ਤੇ ਚਾਹੀਦੀ ਹੈ, ਬਣੀ ਬਣਾਈ ਹੈ ਪਸ਼ੂਆਂ ਵਾਸਤੇ, ਕੱਲੀ ਵੀ ਦੇ ਦਿਆਂਗੇ ਜੋ ਪਸ਼ੂ ਵਿਕ ਜਾਂਦੇ ਤਾਂ।
ਹਾਂਜੀ, ਇਕੱਲੀ ਜਗ੍ਹਾ ਵੀ ਦੇ ਦਾਂਗੇ ਜੀ।
ਪਸ਼ੂ ਜਿੰਨੇ ਆਪਾਂ ਸਕਰੀਨ ਉੱਤੇ ਦਿਖਾਏ ਆ ਜਾਂ ਘਰ 'ਚ ਖੜੇ ਆ, ਸਾਰੇ ਦੇ ਸਾਰੇ ਵਿਕਾਊ ਆ?
ਹਾਂਜੀ ਹਾਂ, ਸਾਰੇ ਵਿਕਾਊ ਆ ਜੀ।
ਚਾਰ ਮੱਝਾਂ ਇਹਨਾਂ ਚੋਂ ਸੱਜਰ ਦਿਸਦੀਆਂ ਆਪਾਂ ਨੂੰ।
ਚਾਰ ਸੱਜਰ ਮੱਝਾਂ ਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਬਾਈ, ਇਹ ਪਹਿਲਾ ਸੂਆ?
ਪਹਿਲਾ ਸੂਆ ਜੀ।
ਕਿੰਨਾ ਦੁੱਧ ਹੋਊਗਾ ਹੁਣ ਇਸ ਟਾਈਮ?
ਹੁਣ ਇਹਨੂੰ 20 ਕੁ ਦਿਨ ਹੋਏ ਆ ਸੂਈ ਨੂੰ।
ਠੀਕ ਹੈ।
ਤੇ ਹੁਣ 13 ਤੋਂ ਪਲੱਸ ਆ ਜੀ।
13 ਤੋਂ ਪਲੱਸ ਦੁੱਧ ਹੈਗਾ, 20 ਦਿਨਾਂ ਦੀ ਸੂਈ ਹੈ।
ਹਾਂਜੀ।
ਅੱਛਾ, ਕੀਮਤਾਂ ਆਪਾਂ ਮਤਲਬ ਉਵੇਂ ਹੀ ਦੱਸ ਕੁਲਵਿੰਦਰ ਬਾਈ, ਇਹਨਾਂ ਪਸ਼ੂਆਂ ਦੀਆਂ ਕੀਮਤਾਂ ਜਿਹੜੀਆਂ ਉਹ ਆਪਾਂ ਤੈਅ ਕਰ ਲਈਆਂ ਵੀ ਕਿਹੜੇ ਪਸ਼ੂ ਦੀ ਕੀ ਕੀਮਤ ਰੱਖਦੇ ਹੋ?
ਹਾਂਜੀ। ਕੀਮਤ ਜੀ ਅੱਜ ਰਾਤ ਨੂੰ ਤੈਅ ਕਰਾਂਗੇ ਜੀ, ਆਪਦੇ ਪਰਿਵਾਰ ਨਾਲ ਬਹਿ ਕੇ, ਤੇ ਕਿਵੇਂ ਇੱਥੇ ਆ ਕੇ ਵੇਖਣ ਪਸ਼ੂ ਜੀ, ਉਸ ਹਿਸਾਬ ਨਾਲ ਰੇਟ ਕਰਿਆ ਜਾਊਗਾ ਜੀ।
ਠੀਕ ਹੈ। ਠੀਕ ਹੈ। ਠੀਕ ਹੈ, ਮਤਲਬ ਕੋਈ ਵੀ ਭਰਾ ਖਰੀਦਣਾ ਚਾਹੁੰਦਾ ਉਹ ਚੱਲ ਕੇ ਆਵੇ, ਪਸ਼ੂ ਦੇਖੇ ਤੇ ਪਾਸ ਕਰੇ, ਤੇ ਫਿਰ ਆਪਾਂ ਕੀਮਤ, ਚਲੋ ਉਹਨੂੰ ਜੇ ਕਿਸੇ ਨੇ ਦੂਰ ਤੋਂ ਆਉਣਾ ਉਹਨੂੰ ਫੋਨ ਤੇ ਆਈਡੀਆ ਤਾਂ ਦਿੱਤਾ ਵੀ ਜਾਊਗਾ ਉਦੋਂ ਤੱਕ ਨਾ।
ਹਾਂ, ਮੈਂ ਚੱਲ ਕੇ ਆ ਕੇ ਚੋ ਕੇ। ਹਾਂਜੀ, ਬਿਲਕੁਲ ਜੀ ਬਿਲਕੁਲ।
ਪਹਿਲੇ ਨੰਬਰ ਵਾਲੀ ਝੋਟੀ ਖੋਲ ਕੇ ਤੋਰ ਕੇ ਦਿਖਾ ਦਈਏ ਬਈ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਪਹਿਲਣ ਝੋਟੀ ਹੈ, 20 ਦਿਨਾਂ ਦੀ ਸੂਈ ਹੈ, 13 ਕਿਲੋ ਦੁੱਧ ਤੇ ਚੱਲਦੀ ਹੈ। ਹਵਾਨਾ ਦੱਸੂਗਾ, ਗਵਾਹੀ ਭਰੂਗਾ, ਕੁੰਡਾ ਸਿੰਗ ਹੈ। ਰੇਟ ਬਾਰੇ ਮੈਂ ਫੇਰ ਸੌਰੀ ਫੀਲ ਕਰਦਾ ਜਿਹੜੇ ਭਰਾ ਇਸ ਤਰ੍ਹਾਂ ਵੀਡੀਓ ਨੂੰ ਪਸੰਦ ਕਰਦੇ ਆ ਵੀ ਰੇਟ ਵੀਡੀਓ 'ਚ ਹੋਵੇ। ਮਜਬੂਰੀ ਬਹੁਤ ਵੱਡੀ ਹੈ, ਹਰੇਕ ਥਾਂ ਤੇ ਬਣਦੀ ਹੈ ਕਈ ਵਾਰ। ਢਾਂਚਾ ਦੇਖੋ ਝੋਟੀ ਦਾ। ਹੁਣ ਜੇ ਇਹਦੀ ਕੀਮਤ ਮੈਂ ਘੱਟ ਕਰਾ ਦਿਆਂ ਜਾਂ ਬਾਈ ਹੋਰੀ ਘੱਟ ਮੰਗ ਲੈਣ ਤੇ ਇਹਨਾਂ ਨੂੰ ਦੁੱਖ ਹੋਊਗਾ ਵੀ ਇੰਨੀ ਸੋਹਣੀ ਝੋਟੀ ਤਿਆਰ ਕਰ ਲਈ, ਰੁਪਈਏ ਵੱਟੇ ਨਹੀਂ ਗਏ। ਕਿਉਂਕਿ ਬਿਨਾਂ ਸ਼ੱਕ ਹਰੇਕ ਫਾਰਮਰ ਬਹੁਤ ਮਿਹਨਤ ਨਾਲ ਪਸ਼ੂ ਪਾਲਣ ਦਾ ਕੰਮ ਕਰਦਾ। ਦੁੱਧ ਦੀਆਂ ਕੀਮਤਾਂ ਦਾ ਆਪਾਂ ਨੂੰ ਪਤਾ ਘੱਟ ਹੈ, ਪਰ ਪਸ਼ੂ ਵੇਚਣ ਲੱਗਿਆਂ 2 ਰੁਪਏ ਜ਼ਰੂਰ ਕਿਸੇ ਵੀ ਭਰਾ ਦੇ ਜਿਹੜੇ ਉਹ ਵੱਟੇ ਜਾਣ। ਬਹੁਤ ਸੋਹਣੀ ਪਹਿਲਣ ਝੋਟੀ ਦੋਸਤੋ, ਇੱਥੋਂ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਪਸ਼ੂ ਬਾਈ ਕੋਲ ਕਿਸ ਲੈਵਲ ਦੇ ਆ। ਇਦਾਂ ਦੀ ਪਹਿਲਣ ਝੋਟੀ ਦੀ ਕੀ ਕੀਮਤ ਹੋਊ ਹਰਿਆਣੇ ਦੇ ਵਿੱਚ ਖਾਸ ਕਰਕੇ, ਤਾਂ ਤੁਸੀਂ ਅੰਦਾਜ਼ਾ ਲਾ ਲਿਓ। ਮੈਂ ਤੁਹਾਨੂੰ ਇਹ ਪੰਜਾਬ ਚੋਂ ਵੀਡੀਓ ਦਿਖਾ ਰਿਹਾ।
ਇਧਰ
ਪਹਿਲੇ ਨੰਬਰ ਤੇ ਹੈ ਝੋਟੀ। ਕੋਸ਼ਿਸ਼ ਕਰੂੰਗਾ ਕੁਛ ਕੁ ਪਸ਼ੂ ਤੋਰ ਕੇ ਦਿਖਾ ਦਿਆਂ, ਕਿਉਂਕਿ ਨਗ ਬਹੁਤੇ ਆ, ਬਾਕੀਆਂ ਬਾਰੇ ਆਪਾਂ ਜਾਣਕਾਰੀ ਉਦਾਂ ਭਰਾ ਤੋਂ ਲੈ ਲਾਂਗੇ। ਇੱਕ ਬਾਕਮਾਲ ਝੋਟੀ ਆ ਦੋਸਤੋ ਜਿਹੜੀ ਇਸ ਟਾਈਮ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਕੋਈ ਮੁੱਲ ਨਹੀਂ ਇਹਦਾ, ਢਾਂਚਾ ਵੀ ਬੜਾ ਸੋਹਣਾ ਹੈ, ਸਿੰਗ ਕੁੰਡਿਆਂ ਦੀ ਹੈ। ਤੁਸੀਂ ਦੇਖੋ ਜਦੋਂ ਸਾਈਡ ਨੂੰ ਜਾਂਦੀ ਹਵਾਨਾ, ਸ਼ਾਮ ਨੂੰ ਦੋਸਤੋ ਵੀਡੀਓ ਬਣਾ ਰਿਹਾ, ਪੂਰੀ ਭਰੀ ਵੀ। ਇਹ ਹਵਾਨੇ ਦੁੱਧ ਵਾਲੇ, ਸੋ ਦੇਖੋ ਤੁਸੀਂ ਹਵਾਨਾ। ਠੀਕ ਹੈ ਬਾਈ, ਓਕੇ। ਸੋ ਇਹ ਪਹਿਲੇ ਨੰਬਰ ਤੇ ਝੋਟੀ ਸੀ, ਅੰਦਰ ਕੁਛ ਮੱਝਾਂ ਖੜੀਆਂ। ਕੁਲਵਿੰਦਰ ਬਾਈ, ਜਿਹੜੀ ਕਿ ਤੁਰ ਸਕਦੀ ਹੈ, ਤੁਹਾਨੂੰ ਲੱਗਦਾ ਵਧੀਆ ਤੁਰ ਪਊ, ਉਹ ਤੋਰ ਲਿਓ, ਭਾਵੇਂ ਬਾਕੀ ਖੜੀਆਂ ਦਿਖਾ ਦਿਆਂਗੇ ਤਾਂ ਵੀ ਕੋਈ ਗੱਲ ਨਹੀਂ। ਜਿਹੜੀ ਇਹ ਸਾਹਮਣੇ ਝੋਟੀ ਹੈ ਬਾਈ, ਪਹਿਲਾਂ ਪਰਲੀ ਵਾਲੇ ਦਾ ਸੀ।
ਇਹ ਦੂਜਾ ਸੂਆ ਜੀ। ਇਹ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ ਹੈ।
ਹਾਂਜੀ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ ਇਹਨੂੰ?
ਇਹਨੂੰ ਵੀ ਇਹ ਦੋਏ 5 ਦਿਨ ਬਾਅਦ ਚ, 22 ਕੁ ਦਿਨ ਹੀ ਲਗਭਗ ਇਹਦੇ ਹੋ ਗਏ ਹੋਣਗੇ ਜੀ।
ਠੀਕ ਹੈ, ਠੀਕ ਹੈ, 22 ਕੁ ਦਿਨ ਇਹਨੂੰ ਹੋਏ ਆ ਸੂਈ ਨੂੰ।
ਹਾਂਜੀ।
ਇਹਦੇ ਥੱਲੇ ਦੁੱਧ ਹੁਣ ਕਿੰਨਾ ਹੋਊ?
ਇਹਦੇ ਥੱਲੇ ਵੀ 13 ਤੋਂ ਬਾਹਰ ਆ ਜੀ।
13 ਤੋਂ ਬਾਹਰ ਹੈ।
ਹਾਂਜੀ।
ਦੋਸਤੋ ਇਹ ਦੂਜਾ ਸੂਆ ਹੈ, ਇੱਕ
13 ਤੋਂ ਬਾਅਦ ਇਹ ਆ ਜੀ, 14 ਹੋ ਸਕਦਾ, 13 ਤੋਂ ਬਾਅਦ ਇਹ ਆ ਜੀ।
ਠੀਕ ਹੈ, ਮਤਲਬ ਆਏ ਨਹੀਂ ਵੀ 12.5 ਰਹਿ ਜਾਊਗਾ, 13 ਤੋਂ ਬਾਹਰ ਹੋਊਗਾ ਤੇ 13 ਆਪਾਂ ਦੱਸ ਰਹੇ ਹਾਂ।
ਹਾਂ, 12.5 ਰਹਿ ਜੂਗਾ। ਅੱਜ ਤਾਂ ਪਹਿਲਾਂ ਹੀ ਘਟਾ ਕੇ ਦੱਸਿਆ। ਹਾਂ ਹਾਂਜੀ।
ਹਵਾਨਾ ਦੋਸਤੋ ਅੱਗੇ ਨੂੰ ਧੱਕ ਹੈ ਇਹਦੀ, ਮਾਮੂਲੀ ਮੈਨੂੰ ਸਾਈਡ ਵੀ ਦਿਸਦੀ ਹੈ। ਸਿੰਗ ਦਾ ਇੱਕ ਦਾ ਉੱਤੋਂ ਜਿਹੜਾ ਉਹ ਐਂਡ ਵਾਲਾ ਪਾਰਟ ਉਹ ਭੁਰਿਆ ਹੋਇਆ।
ਹਾਂ ਹਾਂ।
ਤੋਰ ਦਈਏ, ਖੋਲ।
ਪਰ ਝੋਟੀ ਸੋਹਣੀ ਹੈ ਤੇ ਦੁੱਧ ਚੰਗਾ ਹੈ। ਰੇਟ ਬਾਈ ਫੋਨ ਤੇ ਰੱਖੂਗਾ, ਜਿਹਨੂੰ ਜੱਚਦੀ ਹੈ ਉਹ ਵੀਰ ਕਾਲ ਕਰ ਲਿਓ। ਮੈਂ ਸਾਰੇ ਹੀ ਪਸ਼ੂ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ। ਇਹ ਵੀ ਝੋਟੀ ਦੀ ਬਣਤਰ ਦੇਖ ਲਓ ਦੋਸਤੋ, ਇਹ ਵੀ ਆਪਾਂ ਤੋਰਾਂਗੇ। ਬਰੀਡ ਚੰਗੀ ਸੰਭਾਲੀ ਹੈ ਬਾਈ ਹੋਰਾਂ ਨੇ, ਪਰ ਮਜਬੂਰੀਆਂ ਹੁੰਦੀਆਂ ਕਈ ਵਾਰ ਘਰਾਂ ਦੀਆਂ, ਜਿਹਦੇ ਕਰਕੇ ਇਹ ਜਦੋਂ ਇਸ ਲੈਵਲ ਤੱਕ ਪਸ਼ੂ ਪਹੁੰਚਦੇ ਉਦੋਂ ਵੇਚਣੇ ਬਹੁਤ ਔਖੇ ਆ।
ਇਧਰ
ਸਿੱਧੀ ਕੱਢ ਲਓ ਉੱਥੋਂ ਬਾਈ, ਹਾਂ ਇਹ ਲੰਘ ਜੂਗੀ ਹੈ ਨਾ।
ਹਾਂਜੀ, ਆ ਜਾ ਪੁੱਤ।
ਸੋ ਦੋਸਤੋ ਥੋੜਾ ਤੋਰ ਕੇ ਦੇਖਦੇ ਹਾਂ ਆਪਾਂ। ਮੈਂ ਬਹੁਤਾ ਇਹਦੇ ਨੇੜ ਨਹੀਂ ਜਾਂਦਾ, ਕਾਰਨ ਇਹ ਹੁੰਦਾ ਵੀ ਪਸ਼ੂ ਓਪਰੇ ਬੰਦੇ ਤੋਂ ਡਰਦਾ ਹੁੰਦਾ ਹੈ। ਹਵਾਨਾ ਦੋਸਤੋ ਅੱਗੋਂ ਪੂਰਾ ਚੰਗਾ ਤਣਿਆ ਵਿਆ। ਵੀਡੀਓ ਸ਼ਾਮ ਨੂੰ ਬਣ ਰਹੀ ਹੈ ਤਾਂ ਚਾਨਣ ਕਿਉਂਕਿ ਬੱਦਲ ਵੀ ਹੈ, ਉਹਦੇ ਕਰਕੇ ਵਿਜ਼ੀਬਿਲਟੀ ਥੋੜੀ ਬਹੁਤੀ ਘੱਟ ਹੋ ਸਕਦੀ ਹੈ। ਇਹਦਾ ਤੁਸੀਂ ਢਾਂਚਾ ਦੇਖ ਲਓ, ਉਰਲਾ ਸਿੰਗ ਬਿਲਕੁਲ ਕੁੰਡਾ ਤੇ ਦੂਜੇ ਸਿੰਗ ਦਾ ਐਂਡ ਵਾਲਾ ਪਾਰਟ ਥੋੜਾ ਭੁਰਿਆ ਹੋਇਆ ਹੈ। ਆਨਲਾਈਨ ਪਸ਼ੂ ਜੇ ਕੋਈ ਭਰਾ ਖਰੀਦਣਾ ਚਾਹੁੰਦਾ ਉਦੋਂ ਪਹਿਲਾਂ ਹੀ ਮਾਫੀ ਮੰਗ ਲਈਦੀ ਆ, ਕਿਉਂਕਿ ਉਹਦੇ 'ਚ ਲਾਂਭੇ ਬਣਦੇ ਆ। ਤਾਂ ਆ ਕੇ ਤਸੱਲੀ ਕਰੋ। ਇਹ ਭਰਾ ਚਾਹੁੰਦਾ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ, ਜੋ ਡਿਟੇਲ ਦੱਸੀ ਆ ਉਹ ਸਹੀ ਹੈ, ਤੇ ਤੁਸੀਂ ਆ ਕੇ ਉਹਦੇ ਹਿਸਾਬ ਤੇ ਤਸੱਲੀ ਕਰ ਲਿਓ। ਸੋ ਬਾਕੀ ਉਹ ਤੁਹਾਡੀ ਹਿੰਮਤ ਹੈ। ਮੈਂ ਤੁਹਾਨੂੰ ਇਹਨਾਂ ਦੇ ਢਾਂਚੇ ਦਿਖਾਣਾ, ਹਵਾਨਾ ਹੁਣ ਦੇਖ ਲਓ ਝੋਟੀ ਦਾ। ਇਦੂ ਅਗਲੀ ਮੱਝ ਦੇ ਵੀ ਸਿੰਗ ਥੋੜੇ ਖੁੱਲੇ ਦਿਸਦੇ ਆ, ਪਰ ਪਿੱਠ ਪੁੜੇ ਦੀ ਬਣਾਵਟ ਬੜੀ ਚੰਗੀ ਹੈ। ਹਵਾਨਾ ਇਹਦਾ ਸਾਫ ਸੁਥਰਾ ਹੈ, ਪਿਛਾਂਹ ਨੂੰ ਵੀ ਹੈ ਅੱਗੇ ਨੂੰ ਵੀ ਹੈ। ਕੁਲਵਿੰਦਰ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ, ਦੁੱਧ ਕਿੰਨਾ ਹੈ?
ਇਹਦੇ ਤੇ 13 ਤੋਂ ਬਾਅਦ ਆ ਜੀ।
ਠੀਕ ਹੈ।
ਤੇ ਸੂਈ ਨੂੰ ਇਹਨੂੰ ਵੀ 23-24 ਦਿਨ ਹੋ ਗਏ।
ਠੀਕ ਹੈ, 23-24 ਦਿਨਾਂ ਦੀ ਸੂਈ ਦੋਸਤੋ, 13 ਕਿਲੋ ਤੋਂ ਬਾਹਰ ਦੁੱਧ ਇਸ ਟਾਈਮ ਹਾਜ਼ਰ ਹੈ।
ਹਾਂਜੀ, ਡਾਇਰੈਕਟ ਕ੍ਰਾਸ ਦੀ ਆ ਜੀ ਕੱਟੀ ਆ, ਅੱਗੇ ਇਹਦੀ ਆ ਜੀ, ਆ ਨਹੀਂ ਬਾਜੇ ਖਾਨੇ ਆ।
ਅੱਛਾ, ਠੀਕ ਹੈ, ਹਾਂ ਹਾਂ,
ਸ਼ਰਮਾ ਜੀ, ਜੈਤੋ ਰੋਡ ਤੇ, ਉਹ ਤੋਂ ਡਾਇਰੈਕਟਰ ਸਾਹਿਬ ਦੀ ਕ੍ਰਾਸ ਦੀ ਕੱਟੀ ਗਈ ਇਹਦੀ।
ਠੀਕ ਹੈ। ਸੋ ਦੋਸਤੋ ਬੁੱਲ ਹੈ ਇੱਥੇ ਕੋਈ, ਉਹਦੇ ਤੋਂ ਡਾਇਰੈਕਟ ਕ੍ਰਾਸ ਸੀਗੀ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ। ਵੇਖਦੇ ਹਾਂ ਤੋਰ ਕੇ ਇਹਨੂੰ ਵੀ ਬਾਹਰ ਕੱਢੂਗਾ ਬਾਈ ਤੇ ਫਿਰ ਆਪਾਂ ਬੈਕ ਸਾਈਡ ਤੋਂ ਹਵਾਨਾ ਦਿਖਾਉਣੇ ਆ। ਸੋ ਦੇਖੋ ਇਹਦਾ ਢਾਂਚਾ ਦੋਸਤੋ ਮੱਝ ਦਾ। ਬਣਾਵਟ ਬਾਰੇ ਤਾਂ ਮੈਂ ਪਹਿਲਾਂ ਹੀ ਕਮੈਂਟ ਕਰਤੇ ਸੀ। ਵੈਸੇ ਤਾਂ ਸਾਰੇ ਹੀ ਪਸ਼ੂ ਬਹੁਤ ਸੋਹਣੇ ਆ ਦੋਸਤੋ ਵੀਰ ਦੇ। ਲਿਆ ਬਾਈ। ਸੋ ਇਹ ਦੋਸਤੋ ਮੱਝਾਂ ਮਿਲਣੀਆਂ ਤਾਂ ਬਿਨਾਂ ਸ਼ੱਕ ਕੀਮਤ ਨਾਲ ਹੀ ਆ, ਕਿਉਂਕਿ ਇਹ ਭਰਾ ਨੇ ਵੀ ਮਿਹਨਤ ਕੀਤੀ ਹੈ ਤੇ ਹੱਕ ਆ ਆਪਦੀ ਮਿਹਨਤ ਦਾ ਮੁੱਲ ਮੰਗਣ ਦਾ।
ਇਧਰ ਇਧਰ ਇਧਰ।
ਪਰ ਇੱਕ ਘਰੇਲੂ ਵੀਰ ਕੋਲੋਂ ਤੁਹਾਨੂੰ ਇਹ ਚੰਗੀਆਂ ਮੱਝਾਂ ਮਿਲ ਜਾਣਗੀਆਂ ਜਿਹੜੀਆਂ ਆਮ ਸੇਵਾ ਦੇ ਉੱਤੇ ਇਹ ਦੁੱਧ ਤਿਆਰ ਹੈ। ਕਿਉਂਕਿ ਇਹ ਸ਼ਬਦ ਇਸ ਕਰਕੇ ਐਡ ਕਰਤਾ, ਬਾਈ ਕਹਿੰਦਾ ਵੀ ਅਸੀਂ ਇਹ ਨਹੀਂ ਸੀ ਵੀ ਇਹਨਾਂ ਨੂੰ ਵੇਚਣਾ ਤੇ ਇਹਨਾਂ ਦਾ ਰਾਸ਼ਨ ਵਧਾ ਦਈਏ। ਇਹ ਗੱਲਾਂ ਮੈਂ ਬਾਈ ਨਾਲ ਹੀ ਕਰੂੰਗਾ ਹਾਲਾਂਕਿ, ਕਿਉਂਕਿ ਉਹ ਉਸੇ ਵੀਰ ਤੋਂ ਜਦੋਂ ਬਾਈ ਦੱਸੂਗਾ ਤਾਂ ਜੱਚਦੀਆਂ ਹੈ। ਪਰ ਜੇ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ, ਕਿਉਂਕਿ ਆ ਕੇ ਭਰਾ ਨਾਲ ਕਿਸੇ ਨਾਲ ਗੱਲ ਕਰਦੇ ਹੋ ਤਾਂ ਉਹਦਾ ਪਤਾ ਲੱਗਦਾ। ਕੁਲਵਿੰਦਰ ਬਾਈ, ਮੈਂ ਇੱਕ ਗੱਲ ਕੀਤੀ ਹੈ ਵੀ ਬਾਈ ਨੇ ਮੈਨੂੰ ਦੱਸਿਆ ਸੀ ਵੀ ਆਪਾਂ ਇਹਨਾਂ ਦਾ ਜ਼ਿਆਦਾ ਸੇਵਾ ਨਹੀਂ ਕੀਤੀ, ਵੀ ਇਹ ਨਾ ਹੋਵੇ ਵੀ ਦੁੱਧ ਹੁਣ ਵੱਧ ਜਾਣ ਤੇ ਗਾਂਹ ਜਾ ਕੇ ਘਟ ਜਾਣ।
ਨਹੀਂ ਪਤਾ ਕੀ ਗੱਲ ਆ ਬਾਈ ਜੀ, ਇੱਕ ਵਾਰੀ ਤਾਂ ਕੀ ਕਰਦੇ ਵਪਾਰੀ ਲੋਕਾਂ ਨੂੰ ਵੀ ਇੱਕ ਵਾਰੀ ਤਾਂ ਵਧਾ ਕੇ ਦੇਤਾ ਕੁਛ ਦੇ ਕੇ ਅੰਦਰ ਜੀ, ਆਪਣੇ ਘਰੇ ਦੁੱਧ ਅਗਲੇ ਨੇ ਚੋਲਿਆ ਕਿ ਅਗਲੇ ਦੇ ਘਰੇ ਜਾ ਕੇ ਨਾ ਚੋਣ ਦੁੱਧ ਨਿਕਲੇ ਫਿਰ ਔਖਾ ਹੋ ਜਾਂਦਾ ਜੀ।
ਹੂੰ ਹੂੰ ਠੀਕ ਹੈ, ਮਤਲਬ ਇਹ
ਜੋ ਸੇਵਾ ਸਾਡੀ ਘਰੇ ਚੱਲਦੀ ਨਾਰਮਲ, ਉਹੀ ਸੇਵਾ ਦਾ ਦੁੱਧ ਆ ਜੀ ਇਹ।
ਠੀਕ ਹੈ। ਇਹ ਤੋਂ ਅੱਗੇ ਬਾਈ ਜਿਹੜੀ ਮੱਝ ਖੜੀ ਹੈ,
ਇਹ ਤੀਜੇ ਸੂਏ ਆ ਜੀ।
ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਲਗਭਗ ਜੀ 23-24 ਦਿਨ ਹੀ ਹੋ ਗਏ ਇਹਨੂੰ ਵੀ।
ਠੀਕ ਹੈ, ਦੁੱਧ ਹੁਣ?
ਨਹੀਂ, ਇਹ ਪਹਿਲਾਂ ਲਾਸਟ 'ਚ ਇਹ ਸੂਈ ਆ ਜੀ, ਇਹਨੂੰ 15 ਦਿਨ ਹੀ ਹੋਏ ਆ ਜੀ।
ਅੱਛਾ, ਉਹ ਤੋਂ ਬਾਅਦ ਸੂਈ। ਅੱਛਾ, ਇਹ ਬਾਅਦ 'ਚ ਸੂਈ।
ਇਹ ਸਾਰਿਆਂ ਨਾਲੋਂ ਲਾਸਟ 'ਚ ਮੱਝ ਇਹ ਸੂਈ ਆ ਜੀ।
ਠੀਕ ਹੈ, ਇਹਦੇ ਥੱਲੇ ਦੁੱਧ ਹੁਣ ਕਿੰਨਾ ਹਾਜ਼ਰ ਹੈ?
ਇਹਦੇ ਥੱਲੇ 14 ਤੋਂ ਬਾਅਦ ਆ ਜੀ।
ਠੀਕ ਹੈ, ਲਿਆਓ ਬਾਈ ਖੋਲੋ ਜੀ।
ਦੋਸਤੋ, ਇਸ ਮੱਝ ਦਾ ਵੀ ਇੱਕ ਸਿੰਗ ਉੱਪਰੋਂ ਭੁਰਿਆ ਹੋਇਆ ਹੈ, ਖੋਲ ਲੱਥਾ ਜਾਂ ਭੁਰਿਆ ਉਹ ਮੈਂ ਕਹਿ ਨਹੀਂ ਸਕਦਾ।
ਨਾ।
ਹਵਾਨਾ ਦੇਖੋ ਮੱਝ ਦਾ, ਢਾਂਚਾ ਬੜਾ ਚੰਗਾ। ਸਾਰੇ ਪਸ਼ੂ ਕਿਉਂਕਿ ਬੱਧੇ ਹੀ ਰਹਿੰਦੇ ਆ ਤੇ ਉਹਦੇ ਕਰਕੇ ਡਰਦੇ ਜ਼ਰੂਰ ਆ।
ਨਾ।
ਹਵਾਨੇ ਦੀ ਪੰਡ ਆ ਦੋਸਤੋ ਕਰਮਾਂ ਵਾਲੀ ਦੇ ਥੱਲੇ, ਪੂਰਾ ਹਵਾਨਾ ਬਣਿਆ ਹੋਇਆ। ਦੋਸਤੋ, ਹੁਣ ਥੋੜਾ ਅੰਦਰ ਨੂੰ ਜਾਊਗੀ ਮੱਝ, ਡਰਦੀ ਜ਼ਰੂਰ ਆ, ਪਰ ਮੈਂ ਜਿਵੇਂ ਗੱਲ ਕੀਤੀ ਨਾ, ਹਵਾਨਾ ਕਰਮਾਂ ਵਾਲੀ ਦਾ ਦੇਖਿਆ ਹੀ ਬਣਦਾ, ਆ ਕੇ ਜ਼ਰੂਰ ਦੇਖਿਓ। ਅੱਗੇ ਨੂੰ ਵੀ ਹਵਾਨਾ ਬਹੁਤ ਹੈ, ਪਿਛਾਂਹ ਨੂੰ ਵੀ ਹਵਾਨਾ ਚੰਗਾ। ਮੈਂ ਇੱਥੇ ਹੁਣ ਖੜੀ ਤੇ ਕੈਮਰਾ ਮਾਰੂੰਗਾ, ਤੁਸੀਂ ਦੇਖੋ ਇਹਦਾ ਹਵਾਨਾ, ਇਦਾਂ ਦਾ ਰੁੱਖ ਹੈ ਇਹਦੇ ਹਵਾਨੇ ਦਾ। ਹੁਣ ਜ਼ੂਮ ਕੀਤੇ ਮੋਬਾਈਲ ਤੇ ਥੋੜਾ ਬਹੁਤ ਦਿਸਦਾ ਹੋਣਾ ਤੁਹਾਨੂੰ। ਮਾੜੀ ਜੀ ਪੂਛ ਫੜੋ ਬਾਈ ਇਹਦੀ। ਹਾਂ, ਹੁਣ ਸਹੀ ਹੈ। ਸੋ ਹੁਣ ਹਵਾਨਾ ਦੇਖ ਲਿਓ ਦੋਸਤੋ, ਮਾੜਾ ਹਿਲਾ ਦਿਓ, ਮਾੜਾ ਜਿਹਾ ਹਿਲਾ ਲਓ, ਆਪਦੇ ਵੱਲ ਨੂੰ ਹਿਲਾ ਲਓ ਭਾਵੇਂ। ਠੀਕ ਹੈ ਬਾਈ, ਓਕੇ ਓਕੇ। ਸੋ ਇਹ ਮੱਝ ਦੋਸਤੋ ਤੀਜਾ ਸੂਆ ਸੂਈ ਹੈ, ਸੂਈ ਦੀ ਤੁਹਾਨੂੰ ਡਿਟੇਲ ਦੱਸਤੀ ਹੈ। ਕੁਛ ਮੱਝਾਂ ਹੋਰ ਤੁਹਾਨੂੰ ਦਿਖਾਉਣੀਆਂ। ਅੱਛਾ ਕੁਲਵਿੰਦਰ ਬਾਈ, ਜਿਹੜੀਆਂ ਇਹ ਕੱਟੀਆਂ ਹੈ, ਇਹ ਇਹਨਾਂ ਮੱਝਾਂ ਦੀਆਂ ਹੀ ਅੱਗੇ?
ਜੀ ਵੀਰ ਜੀ, ਹਾਂਜੀ, ਇਹਨਾਂ ਦੀਆਂ ਹੀ ਆ ਜੀ।
ਠੀਕ ਹੈ, ਇਹ ਵੀ ਸਾਰੀਆਂ ਦੇ ਦਿਆਂਗੇ ਆਪਾਂ, ਹਨਾ?
ਹਾਂ, ਇਹ ਵੀ ਸੇਲ ਹੀ ਹੈ ਜੀ।
ਠੀਕ ਹੈ, ਕੁਛ ਆਪਣੇ ਕੋਲ ਤੋਕੜ ਮੱਝਾਂ ਹੈ। ਪਹਿਲਾਂ ਇਹ ਕੱਟੀ ਬਾਰੇ ਦੱਸਿਓ ਜੀ, ਇਹ ਕਿਹੜੀ ਮੱਝ ਦੀ ਹੈ ਬਾਈ?
ਇਹ ਕਿਹੜੀ ਆਪਾਂ ਮੱਝ ਹੁਣ ਤੋਰ ਕੇ ਕੱਢੀ ਸੀ ਜੀ, ਉਸੇ ਦੀ ਕੱਟੀ ਹੈ ਜੀ।
ਜਿਹੜੀਆਂ ਸੂਈਆਂ? ਅੱਛਾ, ਜਿਹੜੀ ਆ ਲਾਸਟ ਤੇ ਤੋਰੀ ਹੈ।
ਲਾਸਟ ਤੇ ਤੋਰੀ ਉਹਦੀ ਕੱਟੀ ਹੈ ਜੀ।
ਦੋਸਤੋ, ਇੱਕ ਨਗੀਨਾ ਹੀ ਹੈ, ਥੋੜਾ ਜਿਹਾ ਮੱਝ ਦੇ ਸਿੰਗਾਂ ਦੀ ਕਮੀ ਹੈ ਤੇ ਇਹਦੀ ਸਿੰਗਾਂ ਸੁੰਗਾਂ ਦੀ ਕਮੀ ਵੀ ਦੂਰ ਆ ਤੇ ਢਾਂਚਾ ਤੇ ਇਹਦਾ ਦਿਸਦਾ ਹੀ ਹੈ। ਸੋ ਉਸ ਮੱਝ ਦੀ ਇਹ ਧੀ ਹੈ।
ਇਹ 1 ਸਾਲ ਤੇ 3 ਮਹੀਨਿਆਂ ਦੀ ਹੋ ਗਈ ਜੀ।
1 ਸਾਲ ਤੇ 3 ਮਹੀਨੇ।
3 ਮਹੀਨਿਆਂ ਦੀ।
ਸੋ ਦੇਖੋ ਦੋਸਤੋ ਕੱਟੀ ਬੜੀ ਕਮਾਲ ਦੀ ਚੀਜ਼ ਹੈ, ਬਹੁਤ ਸੋਹਣੀ ਕੱਟੀ ਹੈ। ਇਹ ਤੋਂ ਬਾਅਦ ਤੁਹਾਨੂੰ ਕੁਛ ਮੱਝਾਂ ਅੰਦਰ ਖੜੀਆਂ ਦਿਖਾ ਦਈਏ, ਇਹਨਾਂ ਨੂੰ ਖੋਲਦੇ ਨਹੀਂ ਗੇ, ਖੜੀਆਂ ਹੀ ਦਿਖਾ ਦੇਣੀਆਂ। ਜਿਹੜੀ ਸਾਹਮਣੇ ਮੱਝ ਹੈ ਬਾਈ ਪਹਿਲੇ ਨੰਬਰ ਤੇ।
ਇਹ ਜੀ ਤੀਜਾ ਸੂਆ ਜੀ।
ਅੱਛਾ,
ਤੇ ਸੂਈ ਨੂੰ ਇਹਨੂੰ ਹੋ ਗਏ ਹੋਣਗੇ 4 ਕੁ ਮਹੀਨੇ ਜੀ।
ਠੀਕ ਹੈ ਬਾਈ।
ਦੁੱਧ ਪਹਿਲਾਂ ਤਾਂ ਦਿੰਦੀ 2 ਟਾਈਮ ਜੀ, ਇਹ ਤੇ ਨਹੁੰ ਬਣਾਤੇ ਜੀ।
ਅੱਛਾ,
ਨਹੁੰ ਬਣਾਉਣੇ ਕਰਕੇ ਤਾਂ ਥੋੜਾ ਉਹਨੂੰ ਪੱਠੇ ਵੀ ਘਟੀ ਪਈ ਹੈ 4-5 ਦਿਨਾਂ ਦੀ, ਕਿਦਾਂ ਦੇ ਨਹੁੰ ਬਣਾਏ ਆ।
ਠੀਕ ਹੈ,
ਹੁਣ ਦੁੱਧ ਹੈਗਾ ਇਹਦਾ ਚ 5 ਕਿਲੋ ਦਿੰਦੀ ਹੈ ਜੀ ਇੱਕ ਟਾਈਮ।
5 ਕਿਲੋ ਹੀ ਦੇ ਰਹੀ ਹੈ।
ਹਾਂ, 5 ਕਿਲੋ ਇੱਕ ਟਾਈਮ ਦੇ ਰਹੀ ਹੈ।
ਅੱਛਾ, ਤੇ ਇਹ ਐਵੇਂ ਘਟ ਗਈ? ਸੱਜਰ ਦਾ ਦੁੱਧ ਘੱਟ ਸੀ, ਫਿਰ 4 ਮਹੀਨਿਆਂ 'ਚ ਹੀ ਛੇਤੀ ਡਾਊਨ ਆ ਗਈ ਇਹ।
ਨਹੀਂ ਨਹੀਂ ਨਹੀਂ, ਪਤਾ ਜੇ ਤਾਂ ਥੋੜਾ ਜਿਹਾ ਨਹੁੰ ਕਰਕੇ ਕਰ ਗਈ 2-4 ਦਿਨਾਂ 'ਚ ਹੀ ਜੀ।
ਅੱਛਾ, 2-4 ਦਿਨਾਂ 'ਚ ਹੀ ਡਿੱਗ ਪਈ ਦੁੱਧ।
ਹਾਂ, ਦੋਨੇ ਟਾਈਮ ਦਿੰਦੀ ਸੀਗੀ ਤਾਂ 14, 14.5, 15 ਕਿਲੋ ਦੁੱਧ ਸੀਗਾ ਇਹਦੇ ਸੱਜਰ ਦਾ ਜੀ।
ਅੱਛਾ, ਠੀਕ ਹੈ।
ਤੇ ਇੱਕ ਮਹੀਨਾ ਹੋ ਗਿਆ ਜੀ ਉਹੀ ਨੂੰ ਇਹਨੂੰ ਗੱਭਣ ਹੋਈ ਨੂੰ ਜੀ।
ਗੱਬਣ ਟੀਕਾ ਪਾਏ। ਨਹੁੰ ਇਹਦਾ ਕੁਛ ਕੱਚਾ ਕੱਟਿਆ ਗਿਆ ਲੱਗਦਾ ਜਿਵੇਂ ਤਕਲੀਫ ਹੁੰਦੀ।
ਕੱਚਾ ਥੋੜਾ ਜਿਹਾ ਕੱਚਾ, ਬੰਦੇ ਫਸਟ ਨਹੀਂ ਸੀ, ਵਧੀਆ ਨਹੀਂ ਸੀ ਖੜੇ ਤੇ ਮਾਰ ਨਹੀਂ ਸੀ ਉਹਨਾਂ ਤੋਂ, ਕੱਚੇ ਲੈ ਗਿਆ ਹੁਣ ਥੋੜਾ ਜਿਹਾ।
ਅੱਛਾ ਦੋਸਤੋ, ਥੋੜਾ ਖੜਨੀ ਤੋਂ ਵੀ ਮੱਝ ਦੀ ਤੋਂ ਅੰਦਾਜ਼ਾ ਹੋਊਗਾ।
ਹਾਂ
ਮੈਨੂੰ ਇਹ ਵੀ ਲੱਗਦਾ ਵੀ ਪੈਰ ਦੀ ਤਕਲੀਫ ਹਜੇ ਵੀ ਇਹਨੂੰ ਹੈ।
ਹਾਂ, ਇਹਦੇ ਹੈਗੀ, ਇਹਦੇ ਬੈਠੀ ਰਹਿੰਦੀ ਜ਼ਿਆਦਾ ਇਹ।
ਅੱਛਾ, ਮਾੜਾ ਬਈ ਹੱਕਿਓ ਮੱਝਾਂ ਨੂੰ ਆਪਾਂ ਦਿਖਾ ਦਈਏ। ਦੋਸਤੋ, ਪੈਰ ਤਾਂ ਮੱਝ ਚੱਕਦੀ ਹੈ, ਤੁਹਾਨੂੰ ਪਤਾ ਲੱਗਦਾ ਹੀ ਹੋਣਾ। ਤਕਲੀਫ ਨਾਲ ਦੁੱਧ ਘਟ ਗਈ ਤੇ ਇੱਕ ਟਾਈਮ ਪੈ ਗਈ ਇਹ। ਹਵਾਨਾ ਐਵੇਂ ਦੇਖ ਲਓ, ਕਿਉਂਕਿ ਥੋੜਾ ਜਿਹਾ ਇੱਕ ਪੈਰ ਦੀ ਇਹ ਅਚਾ ਬਣਾ ਰਹੀ ਹੈ ਹੁਣ। ਹਵਾਨਾ ਚੰਗਾ, ਦੁੱਧ ਇੱਕ ਟਾਈਮ ਹੀ ਮਿਲਦੀ ਹੈ ਹੁਣ ਇਹ। ਬਾਕੀ ਰੇਟ ਬਾਈ ਤੋਂ ਪੁੱਛ ਲਿਓ।
ਇਹ ਆਈ ਰਾਜਸਥਾਨ ਚੋਂ ਆ ਜੀ।
ਅੱਛਾ, ਰਾਜਸਥਾਨ ਚੋਂ ਆਈ।
ਹਾਂ, ਰਾਜਸਥਾਨ ਚੋਂ ਲਈ ਜੀ, ਆਪਣੀ ਘਰ ਦੀ ਨਹੀਂ ਜੀ, ਰਾਜਸਥਾਨ ਚੋਂ ਲਈ।
ਠੀਕ ਹੈ। ਅੱਛਾ, ਇਹ ਤੋਂ ਅੱਗੇ ਜਿਹੜੀ ਝੋਟੀ ਬਾਈ?
ਇਹ ਹਰਿਆਣੇ ਚੋਂ ਆਈ ਵੀ ਸੀ ਜੀ।
ਅੱਛਾ, ਹੁਣ ਇਹਦੇ ਥੱਲੇ ਦੁੱਧ ਕਿੰਨਾ ਹੈ?
ਹੁਣ ਇਹਦੇ ਥੱਲੇ 6 ਕਿਲੋ ਆ ਜੀ ਇੱਕ ਟਾਈਮ ਦਾ, ਇੱਕ ਟਾਈਮ।
ਗੱਭਣ ਕਿੰਨੇ ਚਿਰ ਦੀ ਹੈ ਇਹ?
ਹਾਂਜੀ, ਨਹੀਂ ਗੱਭਣ ਨਹੀਂ ਜੀ।
ਇਹ ਵੀ ਗੱਭਣ ਨਹੀਂ ਗੀ।
ਨਹੀਂ, ਇਹ ਨਹੀਂ ਗੱਭਣ ਜੀ।
ਠੀਕ ਹੈ। ਸੋ ਦੋਸਤੋ, ਇਹ 6 ਕਿਲੋ ਦੁੱਧ ਹੈ, ਗੱਭਣ ਇਹ ਹੈ ਨਹੀਂ ਗੀ ਇਸ ਟਾਈਮ, ਖਾਲੀ ਹੈ, ਹਵਾਨਾ ਸਾਫ ਸੁਥਰਾ। ਬਾਈ ਪੂਛ ਫੜ ਕੇ ਹਿਲਾਇਓ ਮਾੜਾ।
ਇਧਰ ਤਾਰਾਂ ਦੇਈ ਜਾਂਦੀ ਸੀ, ਅਸੀਂ ਟੀਕਾ ਨਹੀਂ ਭਰਾਇਆ ਵੀ ਆ ਹੁਣ ਅਸੀਂ ਟੀਕਾ ਭਰਾਇਆ, ਕਿਸੇ ਨੂੰ ਐ ਹੋਣਾ ਵੀ ਟੀਕਾ ਵੈਸੇ ਕਹੀ ਜਾਂਦੇ ਆ, ਵੀ ਆਪਦੀ ਮਰਜ਼ੀ ਨਾਲ ਭਰਾ ਸਕਦਾ।
ਅੱਛਾ, ਠੀਕ ਹੈ, ਸਹੀ ਹੈ, ਠੀਕ ਹੈ।
ਤਾਰਾਂ ਇਹਦੇ ਕੱਲ੍ਹ ਪਰਸੋਂ ਦੇਈ ਜਾਂਦੀ ਸੀ।
ਛੱਡ ਦਿਓ ਬਾਈ, ਛੱਡ ਦਿਓ ਪੂਛ। ਸੋ ਇਹ ਝੋਟੀ ਦੋਸਤੋ ਤਾਰਾਂ ਦੇ ਰਹੀ ਹੈ ਤੇ ਇਹ ਜਿਹੜਾ ਭਰਾ ਖਰੀਦੂਗਾ ਆਪ ਹੀ ਕਰਾ ਲੂਗਾ। ਦੂਜੀ ਮੱਝ ਦੇ ਥੋੜੀ ਪੈਰ ਦੀ ਪ੍ਰੋਬਲਮ ਜ਼ਰੂਰ ਹੈਗੀ ਹੈ, ਉਹ ਤੁਸੀਂ ਦੇਖ ਲਓ। ਇੱਕ ਨੀਲੀ ਰਾਵੀ ਚ ਪੈਂਦੀ ਹੈ, ਸਿੰਗ ਖੁੱਲਿਆਂ ਦੀ ਮੱਝ ਹੈ। ਬਈ ਇਹਦੀ ਕੀ ਡਿਟੇਲ ਹੈ, ਗੱਭਣ ਹੈ ਜਾਂ ਖਾਲੀ ਹੈ?
ਇਹ ਗੱਭਣ ਆ ਜੀ।
ਕਿੰਨੇ ਚਿਰ ਦੀ ਗੱਭਣ ਹੋਊਗੀ?
ਇਹ 1.5 ਮਹੀਨਾ ਰਹਿ ਗਿਆ ਸੂਣ ਦਾ ਜੀ।
1.5 ਮਹੀਨਾ ਬਾਕੀ ਦੋਸਤੋ। ਅੱਖ ਨੀਲੀ ਵਾਲੀ, ਸਿੰਗ ਦਾਤਰੀ ਵਾਲੇ ਆ, ਦੋਨੇ ਇੱਕੋ ਜਿਹੇ ਆ, ਮਾਰਕਿੰਗ ਪ੍ਰੋਪਰ ਹੈ, 1.5 ਮਹੀਨਾ ਬਾਕੀ ਹੈ। ਦੇਖੋ ਹਵਾਨਾ ਹੁਣ ਹਰਾ ਕਰਨਾ ਸ਼ੁਰੂ ਕਰੂਗੀ ਕਿਉਂਕਿ ਹਜੇ ਟਾਈਮ ਪਿਆ ਸੂਣ ਦੇ ਵਿੱਚ। ਟੇਢਾ ਕੱਟ ਹੈ, ਇਹ ਮੱਝ ਵੀ ਫੋਰ ਸੇਲ ਹੈ। ਇਹ ਤੋਂ ਬਿਨਾ ਦੋ ਮੱਝਾਂ ਅੰਦਰ ਖੜੀਆਂ ਹੈ ਜਿਹੜੀਆਂ ਇਸ ਸਾਈਡ ਦੇ ਉੱਤੇ ਹੈ। ਇਹ ਦੋਨੇ ਗੱਭਣ ਆ ਬਈ ਇਹ ਤਾਂ?
ਹਾਂਜੀ, ਇਹ ਦੋਨੇ ਗੱਭਣ ਆ ਜੀ।
ਕਿੰਨਾ ਟਾਈਮ ਬਾਕੀ ਜਿਹੜੀ ਪਹਿਲੇ ਨੰਬਰ ਤੇ ਤੇਰੇ ਹੱਥ ਹੈ?
ਇਹ ਨਵੇਂ ਸਾਲ 'ਚ ਬਣੀ ਆ ਜੀ।
ਨਵੇਂ ਸਾਲ 'ਚ, ਮਤਲਬ ਉਹ ਹਜੇ ਅਗਲੇ ਮਹੀਨੇ 'ਚ ਸੂੰਦੀ ਰਹੂਗੀ ਫਿਰ ਇਹ ਤਾਂ ਨਾ।
ਹਾਂ ਹਾਂਜੀ,
ਠੀਕ ਹੈ। ਇਹਦੇ ਨਾਲ ਬਈ ਜਿਹੜੀ ਮੱਝ
ਇਹ ਮਾਰਚ 'ਚ ਬਣੀ ਆ ਜੀ।
ਮਾਰਚ 'ਚ ਬਣੀ ਹੈ, 7 ਮਾਰਚ ਨੂੰ ਦੋਸਤੋ ਇਹ ਆਈ ਹੋਈ ਹੈ ਤੇ ਉਹਦੇ ਹਿਸਾਬ ਤੇ ਤੁਸੀਂ ਦੇਖ ਲਓ ਦੁੱਧ ਦੇ ਰਹੀ ਹੈ ਹੁਣ।
ਹਾਂ, 7 ਮਾਰਚ ਨੂੰ ਦੁੱਧ ਦੇ ਰਹੀ ਹੈ ਜੀ ਇੱਕ ਟਾਈਮ ਜੀ।
ਠੀਕ ਹੈ, ਇੱਕ ਟਾਈਮ ਦੁੱਧ ਦਿੰਦੀ ਹੈ ਦੋਸਤੋ।
4 4.5 ਕਿਲੋ ਦੁੱਧ ਆਏਗਾ ਇੱਕ ਟਾਈਮ।
ਠੀਕ ਹੈ, ਓਕੇ। 7 ਮਾਰਚ ਨੂੰ ਇਹ ਗੱਭਣ ਹੋਈ ਹੈ। ਸੋ ਬਾਕੀ ਪਸ਼ੂ ਦੋਸਤੋ ਇਹ ਤੁਹਾਨੂੰ ਐਂ ਦਿਖਾਤੇ ਆ ਤੇ ਮੈਂ ਕਿਉਂਕਿ ਮੈਨੂੰ ਪਤਾ ਹੈ ਇਹ ਬਹੁਤ ਵੀਰ ਮੈਨੂੰ ਪਸੰਦ ਕਰਦੇ ਆ ਤਾਂ ਉਹ ਚਾਹੁੰਦੇ ਆ ਵੀ ਰੇਟ ਵੀਡੀਓ 'ਚ ਹੋਣ, ਪਰ ਮੈਂ ਫੇਰ ਮਾਫੀ ਮੰਗ ਲਾਂ ਵੀ ਪਸ਼ੂ ਆ ਕੇ ਦੇਖੋ, ਤਸੱਲੀ ਕਰੋ, ਸੋਹਣੇ ਪਸ਼ੂ ਆ ਬਾਈ ਦੇ, ਤਾਂ ਤੁਸੀਂ ਇਹਨਾਂ ਦੀ ਕੀਮਤ ਵੀ ਭਰੋਗੇ, ਤੁਹਾਨੂੰ ਇਹ ਪਸੰਦ ਵੀ ਆਉਣਗੇ। ਜੱਚਦਾ ਪਸ਼ੂ ਤਸੱਲੀ ਕਰਕੇ ਖਰੀਦੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ।